ਜਗਰਾਓਂ ਦੇ ਰਾਏਕੋਟ ਰੋਡ ਤੇ ਉਸ ਸਮੇਂ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਇੱਕ ਸਕੂਲ ਦੇ ਬੱਚਿਆਂ ਨਾਲ ਭਰੇ ਆਟੋ ਦੀ ਇੱਕ ਟਰੈਕਟਰ ਟਰਾਲੀ ਨਾਲ ਟੱਕਰ ਹੋ ਗਈ ਹੈ। ਇਸ ਹਾਦਸੇ ਵਿੱਚ ਜਿੱਥੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਉੱਥੇ ਹੀ ਦੋ ਬੱਚਿਆਂ ਦੇ ਮਾਮੂਲੀ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਪ੍ਰਾਈਵੇਟ ਹਸਪਤਾਲ ਤੋਂ ਇਲਾਜ ਕਰਵਾ ਕੇ ਆਪਣੇ ਘਰ ਭੇਜ ਦਿੱਤਾ ਗਿਆ। ਇਸ ਮੌਕੇ ਤੇ ਪਹੁੰਚੀ ਥਾਣਾ ਸਿਟੀ ਪੁਲਿਸ ਨੇ ਅਚਾਨਕ ਹੋਏ ਹਾਦਸੇ ਦੀ ਜਾਂਚ ਕਰਕੇ ਅਗਲੀ ਕਾਰਵਾਈ ਦੀ ਗੱਲ ਆਖੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਟਰੈਕਟਰ ਟਰਾਲੀ ਦੀ ਟੱਕਰ ਨਾਲ ਅਗਲੇ ਹਿੱਸੇ ਤੋਂ ਇਕੱਠੇ ਹੋਏ ਆਟੋ ਦੇ ਵਿੱਚ ਦਸ ਸਕੂਲੀ ਬੱਚੇ ਸਵਾਰ ਸਨ, ਜਿਨ੍ਹਾਂ ਨੂੰ ਛੁੱਟੀ ਤੋਂ ਬਾਅਦ ਇਹ ਆਟੋ ਘਰ ਛੱਡਣ ਜਾ ਰਿਹਾ ਸੀ ਅਤੇ ਅਚਾਨਕ ਰਾਏਕੋਟ ਰੋਡ ਤੇ ਇਸ ਦੀ ਟੱਕਰ ਟਰੈਕਟਰ ਟਰਾਲੀ ਨਾਲ ਹੋ ਗਈ ਹੈ ਅਤੇ ਆਟੋ ਵਿੱਚ ਬੈਠੇ ਸਾਰੇ ਬੱਚੇ ਡਰ ਨਾਲ ਸਹਿਮ ਗਏ, ਪਰ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ। ਇਸ ਮੌਕੇ ਆਟੋ ਚਾਲਕ ਤੇ ਟਰੈਕਟਰ ਟਰਾਲੀ ਚਾਲਕ ਦੀ ਸੜਕ ਤੇ ਤਿੱਖੀ ਬਹਿਸ ਵੀ ਹੋਈ ਹੈ। ਮੌਕੇ ਤੇ ਥਾਣਾ ਸਿਟੀ ਦੇ ਥਾਣੇਦਾਰ ਹਰਜੀਤ ਸਿੰਘ ਨੇ ਦੋਵਾਂ ਨੂੰ ਥਾਣੇ ਲਿਜਾ ਕੇ ਹਾਦਸੇ ਦੀ ਜਾਂਚ ਉਪਰੰਤ ਬਣਦੀ ਕਾਰਵਾਈ ਦੀ ਗੱਲ ਕਹੀ ਹੈ। ਜਗਰਾਉਂ ਤੋਂ ਹੇਮਰਾਜ ਬੱਬਰ ਦੀ ਰਿਪੋਰਟ।
ਕਿਵੇਂ, ਠੀਕ ਹੋ ਬੇਟੇ? ਸੱਟ ਤਾਂ ਨਹੀਂ ਲੱਗੀ ਜ਼ਿਆਦਾ? ਬਚਾਅ ਹੋ ਗਿਆ? ਕਿੰਨੇ ਬੱਚੇ ਬੈਠੇ ਸੀ ਤੁਸੀਂ?
ਕਿੰਨੇ ਕੁ ਬੱਚੇ ਸੀਗੇ ਅੰਦਾਜ਼ਾ?
ਆਟੋ 'ਚ ਕਿੰਨੇ ਕੁ ਬੱਚੇ ਬੈਠੇ ਸੀ?
ਪੰਜ ਨੌ ਜਾਣੇ ਅੰਦਰ ਸੀ ਤੇ ਦੋ ਜਾਣੇ ਅੱਗੇ ਸੀ, ਪਿੱਛੇ ਮੁੰਡੇ ਬੈਠੇ ਸੀ।
ਗਿਆਰਾਂ ਜਣੇ ਸੀਗੇ। ਤੇ ਕਿਸੇ ਦੇ ਕੋਈ ਜ਼ਿਆਦਾ ਸੱਟ ਤਾਂ ਨਹੀਂ ਲੱਗੀ? ਬਚਾਅ ਹੋ ਗਿਆ? ਕੀ ਹੋਇਆ ਕੀ ਸੀਗਾ?
ਕਿਹੜੇ ਕਿਹੜੇ ਸਕੂਲ 'ਚ?
Government school.
ਕੀ ਹੋਇਆ ਕੀ ਸੀਗਾ ਅਚਾਨਕ?
ਉੱਧਰੋਂ ਅਚਾਨਕ ਟਰਾਲੀ ਆ ਰਹੀ ਸੀਗੀ, ਟਰਾਲੀ ਨੇ ਇੱਕੋ ਦਮ ਮੋੜ ਕੱਟ ਲਿਆ ਤੇ ਉੱਤੋਂ ਸਾਡਾ ਆਟੋ ਲੰਘ ਰਿਹਾ ਸੀ।
ਸਾਰੇ ਡਰ ਗਏ ਸੀ ਤੁਸੀਂ ਬੱਚੇ ਸਾਰੇ, ਹੈਂ? ਠੀਕ। ਤੇ
ਮੈਂ ਜੀ ਜਾ ਰਿਹਾ ਸੀਗਾ ਜੀ, ਇਹਨਾਂ ਨੇ ਬ੍ਰੇਕ ਮਾਰੇ, ਨਾ ਆਸੇ ਪਾਸੇ ਦੇਖਿਆ ਨਾ ਵਾਸਤਾ ਜੀ, ਦੇ ਕੇ ਗੱਡੀ ਕੱਢਤੀ ਇਹਨਾਂ ਨੇ।
ਗੱਡੀ ਕੱਟਤੀ।
ਹਾਂ
ਟਰਾਲੀ ਦੇ ਵਿੱਚ ਜਿਹੜਾ ਮੂਹਰਲਾ ਚੱਕਾ ਸੀਗਾ ਉਹਦੇ ਵਿੱਚ ਲੱਗ ਗਿਆ ਆਟੋ।
ਹੂੰ
ਬੰਦੇ ਨੂੰ ਦੇਖਣਾ ਤਾਂ ਚਾਹੀਦਾ, ਮੁੜ ਕੇ ਫਿਰ ਭਜਾ ਕੇ ਲੈ ਗਿਆ ਬੱਚਿਆਂ ਦੇ।
ਨਹੀਂ, ਆਟੋ 'ਚ ਆਟੋ 'ਚ ਬੱਚੇ ਸੀ ਸਕੂਲ ਦੇ?
ਹਾਂਜੀ, ਬੱਚੇ ਜੀ ਛੋਟੇ ਹੈਗੇ ਜੀ ਆਪਣੇ, ਦਸ
ਕਿੰਨੇ ਕੁ ਬੱਚੇ ਸੀ?
ਤਿੰਨ ਤਿੰਨ ਬੱਚੇ ਜੀ ਤੇ
ਬੱਚੇ ਹੁੰਦੇ ਜੀ ਆਪਣੇ।
ਦਸ ਕੁ ਬੱਚੇ ਸੀਗੇ ਤੇ ਵਿੱਚੋਂ ਕਿੰਨੇ ਦੇ ਸੱਟਾਂ ਲੱਗੀਆਂ?
ਹਾਂਜੀ, ਦੋ ਜਣਿਆਂ ਦੇ ਲੱਗੇ ਜੀ, ਦੋ ਦੇ ਟਾਂਕੇ। ਹਾਂ, ਬਾਕੀ ਠੀਕ ਹੈ ਜੀ ਸਾਰੇ। ਦੋ ਬੱਚਿਆਂ ਦੇ, ਹਾਂਜੀ, ਤਿੰਨ ਟਾਂਕੇ ਲੱਗਿਆ।
ਉਹ ਜਾਨੀ ਜਾਨੀ ਨੁਕਸਾਨ ਦਾ ਬਚਾਅ।
ਹਾਂਜੀ, ਬਚਾ, ਬਾਕੀ ਆਪਣੇ ਛਾਤੀ ਤੇ ਆ ਦੇ ਦਰਦ ਹੋ ਰਿਹਾ।
ਹੁਣ ਕੀ ਮੰਗ ਕਰਦੇ ਹੋ?
ਬਸ ਇਹੀ ਆਪਾਂ ਨੂੰ ਇਨਸਾਫ ਦਿੱਤਾ ਜਾਵੇ ਜੀ, ਗੱਡੀ ਠੀਕ ਹੋ ਜੇ।
ਗੱਡੀ ਠੀਕ ਹੋ ਜਾਵੇ ਜੀ। ਅਸੀਂ ਗਰੀਬ ਬੰਦਾ ਵਿਚਾਰਾ ਕਿੱਥੋਂ ਭਰੂਗਾ ਜੀ?
ਠੀਕ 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 ਹੈ, ਠੀਕ ਠੀਕ
ਅਸੀਂ ਹੁਣ ਕਿੱਥੋਂ ਖਾਣਾ, ਇਹੀ ਹਵਾ, ਸਾਨੂੰ ਹੋਰ ਤਾਂ ਕੁਝ ਨਹੀਂ ਚਾਹੀਦਾ ਜੀ।
ਆ ਦਾਦਾ।
ਹੋ ਗਿਆ ਜਾਨੀ ਨੁਕਸਾਨ ਤੋਂ ਜੀ?
ਕੋਈ ਜਾਨੀ ਨੁਕਸਾਨ ਨਹੀਂ ਹੋਇਆ ਵਾ ਜੀ। ਇਹਦੇ ਇਹਦੇ ਵਿੱਚ ਐਕਸੀਡੈਂਟ ਹੋਇਆ ਵਾ, ਇਹਨੂੰ ਥਾਣੇ ਲੈ ਕੇ ਜਾਂਦੇ ਹਾਂ। ਜਿਹਦੀ ਕੋਈ ਗਲਤੀ ਹੋਊ, ਕੋਈ ਵੀ ਕਿਸੇ ਦੀ, ਉਸ ਤਰੀਕੇ ਨਾਲ ਦੇਖ ਕੇ ਕਾਰਵਾਈ ਕਰਾਂਗੇ।
ਬੱਚਿਆਂ ਦੇ ਸਰ ਟਾਂਕੇ ਲੱਗੇ ਆ।
ਦੋ- ਦੋਨਾਂ ਨੂੰ ਲੈ ਚੱਲੇ ਹੋ?
ਹਾਂਜੀ ਹਾਂ, ਇਹਨਾਂ ਨੂੰ ਆਟੋ ਵੀ ਲੈ ਕੇ ਜਾਵਾਂਗੇ, ਟਰਾਲੀ ਵਾਲੇ ਟਰਾਲੀ।
ਦਰਦ ਸਰ ਮੇਰੇ ਵੀ ਹੋ ਰਿਹਾ ਵਾ ਆਹ ਕੰਮ ਤੇ।
ਠੀਕ ਠੀਕ।
ਦਰਦ।